ਮੁਕੇਰੀਆਂ ਤੋਂ ਬੀਜੇਪੀ ਦੇ ਐਮਐਲਏ ਅਤੇ ਪੰਜਾਬ ਕੋਰ ਕਮੇਟੀ ਮੈਂਬਰ ਜੰਗੀ ਲਾਲ ਮਹਾਜਨ ਪਹੁੰਚੇ ਬਟਾਲਾ, ਭਾਜਪਾ ਦਫ਼ਤਰ ਵਿਖੇ ਕੀਤੀ ਪ੍ਰੈਸ ਵਾਰਤਾ। ਮੁਕੇਰੀਆਂ ਤੋਂ ਬੀਜੇਪੀ ਦੇ ਐਮਐਲਏ ਤੇ ਪੰਜਾਬ ਭਾਜਪਾ ਕੋਰ ਕਮੇਟੀ ਮੈਂਬਰ ਜੰਗੀ ਲਾਲ ਮਹਾਜਨ ਅੱਜ ਬਟਾਲਾ ਬੀਜੇਪੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਨੇ ਪ੍ਰੈਸ ਵਾਰਤਾ ਕੀਤੀ। ਇਸ ਦੌਰਾਨ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੀਐਸਟੀ ਘਟਾਏ ਜਾਣ ਨਾਲ ਲੋਕਾਂ ਨੂੰ ਵੱਡਾ ਫਾਇਦਾ ਹੋਇਆ ਹੈ। ਉੱਥੇ ਉਹਨਾਂ ਭਾਰਤ ਪਾਕਿਸਤਾਨ ਕ੍ਰਿਕਟ ਮੈਚ ਤੇ ਵੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਅਤੇ ਨਾਲ ਹੀ ਉਹਨਾਂ ਨੇ ਚੋਰੀ ਦੇ ਮੁੱਦੇ ਨੂੰ ਲੈ ਕੇ ਵੀ ਕਿਹਾ ਕਿ ਰਾਹੁਲ ਗਾਂਧੀ ਦਾ ਭਾਜਪਾ ਨੂੰ ਕੋਈ ਵੀ ਡਰ ਨਹੀਂ ਹੈ। ਇਸ ਮੌਕੇ ਉਹਨਾਂ ਨੇ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਵੀ ਕਿਹਾ ਕਿ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਮਾਨ ਕਹਿੰਦੇ ਸਨ ਕਿ ਸਾਡੇ ਕੋਲ ਬਹੁਤ ਪੈਸਾ ਹੈ ਅਤੇ ਸਾਨੂੰ ਕਿਸੇ ਕੋਲ ਪੈਸਾ ਮੰਗਣ ਦੀ ਲੋੜ ਨਹੀਂ, ਫਿਰ ਹੁਣ ਕੇਂਦਰ ਸਰਕਾਰ ਕੋਲੋਂ ਕਿਉਂ ਪੈਸਾ ਮੰਗ ਰਹੇ ਹਨ?
ਮੈਂ ਜੰਗੀ ਲਾਲ ਮਹਾਜਨ, ਐਮਐਲਏ ਮੁਕੇਰੀਆਂ। ਅੱਜ ਬਟਾਲੇ ਪਾਰਟੀ ਵੱਲੋਂ ਮੇਰੀ ਡਿਊਟੀ ਬਟਾਲੇ ਭਾਰਤੀ ਜਨਤਾ ਪਾਰਟੀ ਆਫਿਸ ਦੇ ਵਿੱਚ ਆਉਣ ਦੀ ਲੱਗੀ ਸੀ ਔਰ ਮੈਂ ਅੱਜ ਇਹੀ ਸਾਰਿਆਂ ਨੂੰ ਦੱਸਿਆ ਕਿ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ, ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਵਿੱਤ ਮੰਤਰੀ ਸ਼੍ਰੀਮਤੀ ਸੀਤਾਰਮਨ ਜੀ ਨੇ ਜੋ ਕੁਛ ਦਿਨ ਪਹਿਲੇ ਹਿੰਦੁਸਤਾਨ ਦੇ ਹਰ ਵਾਸੀਆਂ ਵਾਸਤੇ ਜੀਐਸਟੀ ਦੇ ਵਿੱਚ ਰਿਆਇਤਾਂ ਦਿੱਤੀਆਂ ਸੀ, ਉਹਦੇ ਬਾਰੇ ਅਸੀਂ ਇਹ ਗੱਲ ਕਰਨ ਆਏ ਹਾਂ, ਕਿਉਂਕਿ 30%, 28% ਦੇ ਸਲੈਬ ਜਿਹੜੇ ਆ, ਉਹ 18% ਤੇ ਆਏ ਆ ਔਰ ਇਹਨਾਂ ਦੇ ਵਿੱਚੋਂ ਕਈ ਤਾਂ 5% ਤੇ ਵੀ ਆਏ ਆ।
ਜੀ ਜੰਗੀ ਜੀ, ਹੁਣ ਤੁਸੀਂ ਆਪਣੀ ਗੱਲ ਰੱਖ ਚੁੱਕੇ ਹੋ, ਅਸੀਂ ਤਾਂ
ਦੇਖੋ, ਜੀਐਸਟੀ ਜਿਹੜਾ ਉਸ ਤੋਂ ਪਹਿਲੇ ਸੇਲ ਟੈਕਸ ਕਿਹਾ ਜਾਂਦਾ ਸੀ ਔਰ ਸੇਲ ਟੈਕਸ ਦੀਆਂ ਮੱਦਾਂ ਜਿਹੜੀਆਂ ਬਹੁਤ ਜ਼ਿਆਦਾ ਸੀ। ਉਸ ਵੇਲੇ ਸੈਂਟਰਲ ਐਕਸਾਈਜ਼ ਲੱਗਦੀ ਸੀ, ਸੈਂਟਰ ਦਾ ਟੈਕਸ ਵੱਖਰਾ ਲੱਗਦਾ ਸੀ, ਸਟੇਟਾਂ ਦੇ ਟੈਕਸ ਹਰ ਜਗ੍ਹਾ ਤੇ ਵੱਖਰੇ ਲੱਗਦੇ ਸੀ। ਉਹਨਾਂ ਸਾਰਿਆਂ ਨੂੰ ਕੋਲੈਬੋਰੇਟ ਕਰਕੇ ਜੀਐਸਟੀ ਲਾਇਆ ਗਿਆ ਔਰ ਜੀਐਸਟੀ ਜਿਸ ਵੇਲੇ ਲੱਗਿਆ ਸੀ, ਉਸ ਵੇਲੇ ਵੀ ਪਹਿਲੀਆਂ ਸਰਕਾਰਾਂ ਵੱਲੋਂ ਲਾਏ ਗਏ ਟੈਕਸਾਂ ਤੋਂ ਘੱਟ ਸੀ। ਲੇਕਿਨ ਹੁਣ ਨਰਿੰਦਰ ਭਾਈ ਮੋਦੀ ਜੀ ਨੇ, ਸ਼੍ਰੀਮਤੀ ਸੀਤਾਰਮਨ ਜੀ ਨੇ, ਜਿਹੜੇ ਫਾਈਨੈਂਸ ਮਿਨਿਸਟਰ ਨੇ, ਉਹਨਾਂ ਨੇ ਜਿਹੜੇ ਟੈਕਸ ਜੀਐਸਟੀ ਲੱਗਾ ਸੀ, ਉਹਨਾਂ ਦੇ ਵਿੱਚ ਹੋਰ ਛੋਟ ਦੇਣ ਵਾਸਤੇ ਇਹ ਸਾਰਾ।
ਫੈਸਲਾ
ਦੇਖੋ, ਗੱਲ ਇਹ ਹੈ, ਜੀਐਸਟੀ ਦੇਸ਼ ਦੀ ਤਰੱਕੀ ਕਰਨ ਵਾਸਤੇ ਰੀੜ੍ਹ ਦੀ ਹੱਡੀ ਹੈ।
ਜਿਸ ਵੇਲੇ GST ਲਾਇਆ ਸੀ, ਪਹਿਲੇ ਟੈਕਸ ਦੇ ਪੈਟਰਨ ਨੂੰ ਦੇਖ ਕੇ ਉਹਦੇ ਹਿਸਾਬ ਨਾਲ ਲਾਇਆ ਸੀ। ਉਸ ਵੇਲੇ ਵੀ GST ਸਹੀ ਸੀ ਤੇ ਅੱਜ ਜਿਹੜਾ ਘੱਟ ਕੀਤਾ, ਅੱਜ ਵੀ ਸਹੀ ਹੈ।
ਲੋਕ ਉਦੋਂ ਬਹੁਤ
ਇਹ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਸੀ, ਲੇਕਿਨ ਤੁਸੀਂ ਜਿਹੜੇ ਪਰੇਸ਼ਾਨੀ ਕਹਿੰਦੇ ਹੋ ਨਾ, ਤੁਸੀਂ ਕਿਸੇ ਦੁਕਾਨਦਾਰ ਨੂੰ ਉਹਦੇ ਬਾਅਦ GST ਲੱਗਣ ਦੇ ਬਾਅਦ ਪੁੱਛਣਾ ਸੀ ਵੀ ਉਹਨਾਂ ਨੂੰ ਇੰਸਪੈਕਟਰੀ ਰਾਜ ਤੋਂ ਕਿੰਨੀ ਛੋਟ ਮਿਲੀ। ਜਿਹੜੇ ਇੰਸਪੈਕਟਰ ਹਰ ਦੁਕਾਨਦਾਰ ਤੇ ਜਦੋਂ ਵੀ ਜਾਂਦੇ ਸੀ ਲੁੱਟਦੇ ਸੀ, ਲੇਕਿਨ GST ਲੱਗਣ ਦੇ ਬਾਅਦ ਕੁਝ ਦੁਕਾਨਦਾਰਾਂ ਤੇ ਕੋਈ ਅਫਸਰ ਨਹੀਂ ਆ ਕੇ ਰੇਡ ਕਰ ਸਕਿਆ।
ਰਾ ਮਟੀਰੀਅਲ ਦੇ
ਗੱਲ ਇਹ ਹੈ ਕਿ ਰਾ ਮਟੀਰੀਅਲ ਤੇ ਜਿਹੜਾ GST ਵਧਿਆ, ਲੇਕਿਨ ਉਹਦਾ ਉਹ ਜਿੰਨਾ ਵਧਿਆ, ਉਹਦਾ ਵਾਧਾ ਵੀ ਜਿਹੜਾ ਵਾਧਾ ਹੈ, ਉਹ ਵੀ 10 ਦਿਨ ਦੇ ਵਿੱਚ ਵਾਪਸ ਕਰਨ ਦਾ ਵੀ ਪ੍ਰੋਵੀਜ਼ਨ ਕੀਤਾ ਇਸ ਟੈਕਸ ਦੇ ਵਿੱਚ।
ਜੀ।
ਦੇਖੋ, ਰਾਹੁਲ ਗਾਂਧੀ ਦਾ, ਭਾਰਤੀ ਜਨਤਾ ਪਾਰਟੀ ਨੂੰ ਡੰਕੇ ਦੀ ਚੋਟ ਨਾਲ ਕਹਿ ਰਹੇ ਹਾਂ, ਰਾਹੁਲ ਗਾਂਧੀ ਕੋ ਭਾਰਤੀ ਜਨਤਾ ਪਾਰਟੀ ਘਬਰਾਉਂਦੀ ਨਹੀਂ।
ਜੀ।
ਔਰ ਜੋ ਉਹ ਬੋਲ ਰਿਹਾ, ਮੈਂ ਸਮਝਦਾ ਕਿ 99% ਲੋਕ ਕਹਿੰਦੇ ਆ ਵੀ ਗਲਤ ਬੋਲ ਰਿਹਾ, 99%। ਕਾਂਗਰਸ ਦੇ ਲੋਕ ਵੀ ਕਹਿੰਦੇ ਆ ਕਿ ਇਹ ਕਾਂਗਰਸ ਵਾਸਤੇ ਕੋਈ ਅੱਛੀ ਗੱਲ ਨਹੀਂ ਕਰ ਰਿਹਾ। ਆਪਣੇ ਦੇਸ਼ ਦੀ ਮੱਤ ਨੂੰ ਪੁੱਟਣਾ, ਆਪਣੇ ਦੇਸ਼ ਦੀ ਪੱਤ ਨੂੰ ਪੁੱਟਣਾ ਕੋਈ ਅੱਛਾ ਸਿੰਬਲ ਨਹੀਂ ਦੇਸ਼ ਵਾਸਤੇ ਹੁੰਦਾ। ਵਿਦੇਸ਼ਾਂ 'ਚ ਜਾ ਕੇ ਆਪਣੇ ਦੇਸ਼ ਦੀ, ਹਿੰਦੁਸਤਾਨ ਦੀ ਬੇਇੱਜ਼ਤੀ ਕਰਨੀ, ਇਹੋ ਜਿਹਾ ਕਦੀ ਵੀ ਬੰਦਾ ਕਾਮਯਾਬ ਨਹੀਂ ਹੋ ਸਕਦਾ।
ਵੋਟ ਚੋਰੀ ਦਾ ਮੁੱਦਾ ਜਿਹੜਾ ਜੀ, ਉਹਦੇ ਤੇ ਆਓ।
ਵੋਟ ਕਿਸੇ ਨੇ ਚੋਰੀ ਨਹੀਂ ਕੀਤੀ। ਇਹੀ ਕਹਿੰਦੇ ਸੀ ਕਿ EVM hack ਹੋ ਜਾਂਦੀ, ਕੋਈ ਪ੍ਰੂਫ ਨਹੀਂ ਮਿਲਿਆ, ਕੋਈ ਪ੍ਰੂਫ ਨਹੀਂ ਮਿਲਿਆ, ਦੱਸ ਨਹੀਂ ਸਕੇ।
ਠੀਕ ਹੈ ਜੀ।
ਔਰ ਉਸੇ ਤਰ੍ਹਾਂ ਹੀ ਕਹਿ ਰਹੇ ਆ ਕਿ ਹਾਂ ਵੀ ਵੋਟ ਚੋਰੀ। ਜੇ ਵੋਟ ਚੋਰੀ ਹੁੰਦੀ ਤੇ BJP 303 ਤੋਂ 240 ਤੇ ਨਾ ਆਂਦੀ। ਇਹ ਸਭ ਤੋਂ ਵੱਡਾ ਪ੍ਰੂਫ ਹੈ। ਜੇ ਵੋਟ ਚੋਰੀ ਹੁੰਦੀ ਤਾਂ ਅਸੀਂ ਇਹ ਗੁਰਦਾਸਪੁਰ ਦੀ ਸੀਟ ਹਾਰਦੇ ਨਹੀਂ। ਜੇ ਵੋਟ ਚੋਰੀ ਹੁੰਦੀ ਤੇ ਅਸੀਂ ਵੀ ਇੱਥੇ ਪੰਜਾਬ ਦੇ ਵਿੱਚ ਦੋ ਸੀਟਾਂ ਜਿੱਤੀਆਂ ਹੁੰਦੀਆਂ।
ਜੀ, ਟਰੰਪ ਜੀ ਕਹਿੰਦੇ GST ਧਮਾਕਾ।
ਇਹ ਸੋਚ ਆਪਣੀ ਆਪਣੀ ਹੈ। ਮੋਦੀ ਜੀ ਹਰ ਗੱਲ ਦਾ, ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦਿੰਦੇ। ਉਹ ਕਰਮ ਵਿੱਚ ਵਿਸ਼ਵਾਸ ਕਰਦੇ ਆ, ਗੱਲਾਂ ਵਿੱਚ ਵਿਸ਼ਵਾਸ ਨਹੀਂ ਕਰਦੇ। ਟਰੰਪ ਜੋ ਮਰਜ਼ੀ ਕਹੀ ਜਾਏ, ਲੇਕਿਨ ਅਗਰ ਟਰੰਪ ਦੀਆਂ ਗੱਲਾਂ ਦਾ ਮੁਕਾਬਲਾ ਕੀਤਾ ਤੇ ਨਰਿੰਦਰ ਭਾਈ ਮੋਦੀ ਜੀ ਨੇ ਕੀਤਾ। ਜੇ ਹੋਰ ਕੋਈ ਕਮਜ਼ੋਰ ਪ੍ਰਧਾਨ ਮੰਤਰੀ ਹੁੰਦਾ, ਕਦੀ ਵੀ ਮੁਕਾਬਲਾ ਨਾ ਕਰ ਸਕਦਾ। ਇਹ ਤਾਂ ਸਿਰਫ ਅਸੀਂ ਨਹੀਂ, ਤੁਹਾਡਾ ਮਨ ਵੀ ਇਹੀ ਕਹਿੰਦਾ ਕਿ ਵੀ ਹੋਰ ਕਿਸੇ ਕੋਲ ਮੁਕਾਬਲਾ ਨਹੀਂ। ਅਮਰੀਕਾ ਚਾਹੁੰਦਾ ਸੀ ਕਿ ਹਿੰਦੁਸਤਾਨ ਦੀ ਖੇਤੀ ਜਿਹੜੀ ਆ ਉਹ ਸਾਰੀ ਮੇਰੇ ਹੱਥ 'ਚ ਦੇ ਦਿਓ, ਜੋ ਡੇਅਰੀ ਆ ਡੇਅਰੀ ਦੇ ਕਬਜ਼ਾ ਮੇਰਾ ਦੇ ਦਿਓ। ਅਗਰ ਅਸੀਂ ਇਹ ਚੀਜ਼ਾਂ ਵਿਦੇਸ਼ ਨੂੰ ਦੇ ਦਿੱਤੀਆਂ ਤੇ ਹਿੰਦੁਸਤਾਨ ਕਿੱਦਾਂ ਫਲੂਗਾ?
ਜੰਗੀ ਜੀ, ਆਖਰੀ ਸਵਾਲ ਹੈ।
ਗੱਲ ਇਹ ਹੈ, ਕੁਛ ਸਮਝੌਤੇ ਦੇਸ਼ਾਂ ਦੇ ਵਿੱਚ ਆਪਣੀਆਂ ਸੀਮਾਵਾਂ ਤੋਂ ਬਾਹਰ ਵੀ ਹੁੰਦੇ ਆ। ਅਸੀਂ ਵੀ ਕਹਿੰਦੇ ਆ, ਸਾਡਾ ਮਨ ਵੀ ਕਹਿੰਦਾ ਵੀ ਇਹ ਮੈਚ ਨਹੀਂ ਸੀ ਹੋਣਾ ਚਾਹੀਦਾ, ਲੇਕਿਨ ਨੈਸ਼ਨਲ ਸਮਝੌਤਿਆਂ ਦੇ ਆਧਾਰ ਤੇ ਸਾਨੂੰ ਉਹਨਾਂ ਨੂੰ ਮੰਨਣਾ ਪੈਂਦਾ। ਜੇ ਉਹ ਗਲਤ ਇਸ਼ਾਰੇ ਕਰ ਰਹੇ ਸੀ ਤੇ ਉਹਨਾਂ ਦਾ ਸੰਸਕਾਰ ਹੈ, ਹਿੰਦੁਸਤਾਨੀਆਂ ਦਾ ਸੰਸਕਾਰ ਨਹੀਂ ਕਿ ਅਸੀਂ ਕੋਈ ਗਲਤ ਇਸ਼ਾਰੇ ਕਰੀਏ। ਅਸੀਂ ਦੇਸ਼ ਦੀ ਤਰੱਕੀ ਚਾਹੁੰਦੇ ਹਾਂ, ਅਸੀਂ ਦੇਸ਼ ਨੂੰ ਪਰਮ ਵੈਭਵ ਤੇ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਅਗਰ ਸੰਕਲਪ ਲਏ ਦੇ ਆ ਤੇ ਅਸੀਂ ਦੇਸ਼ ਦੀ ਤਰੱਕੀ ਵਾਸਤੇ ਲਏ ਦੇ ਆ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਹੜ੍ਹ ਸ਼ੁਰੂ ਹੋਏ ਸੀ ਜਾਂ ਆ ਗਏ ਸੀ ਤੇ ਸਾਡੇ ਪੰਜਾਬ ਦੇ ਜਿਹੜੇ ਰਾਖੇ ਆ ਭਗਵੰਤ ਮਾਨ ਜੀ ਚੀਫ ਮਿਨਿਸਟਰ, ਉਹ ਕੀ ਕਹਿੰਦੇ ਸੀ ਇਹ ਵੀ ਤੁਸੀਂ ਸੁਣਿਆ ਹੋਣਾ ਕਿ ਮੈਨੂੰ ਕਿਸੇ ਕੋਲੋਂ ਪੈਸਾ ਮੰਗਣ ਦੀ ਜ਼ਰੂਰਤ ਨਹੀਂ, ਮੇਰੇ ਕੋਲ ਬਹੁਤ ਪੈਸਾ ਹੈ, ਸਾਨੂੰ ਕਿਸੇ ਨੂੰ ਕੋਈ ਜ਼ਰੂਰਤ ਨਹੀਂ। ਤੇ ਹੁਣ ਕਿਉਂ ਮੰਗਣ ਡਿਆ? ਪਹਿਲੇ ਆਪਣੇ ਕਹੇ ਤੇ ਰਹਿਣਾ ਚਾਹੀਦਾ। ਤੁਸੀਂ ਲੋਕੀ ਸਾਹਮਣੇ ਗਵਾਹ ਹੋ ਕਿ ਜਦੋਂ ਕਿਸਾਨ ਅੰਦੋਲਨ ਹੋਇਆ ਸੀ, ਲਾਲ ਕਿਲੇ ਤੇ ਜੋ ਹੋਇਆ ਸੀ, ਤੁਸੀਂ ਸਾਰੇ ਲੋਕ ਚਾਹੁੰਦੇ ਸੀ ਕੁਛ ਨਾ ਕੁਛ ਹੋਣਾ ਚਾਹੀਦਾ, ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਲੰਬੀ ਸੋਚ ਕਰਕੇ ਗਲਤ ਪਾਸੇ ਕੋਈ ਕੰਮ ਨਹੀਂ ਕੀਤਾ ਗਿਆ। ਅਸੀਂ ਲੰਬੀ ਸੋਚ ਦੀ ਲੜਾਈ ਲੜਦੇ ਹਾਂ, ਮੌਕੇ ਦੀ ਸੋਚ ਵਾਲੀ ਲੜਾਈ ਭਾਰਤੀ ਜਨਤਾ ਪਾਰਟੀ ਦੀ ਨਹੀਂ। ਸਾਨੂੰ ਮਤਲਬ ਅਸੀਂ ਦੇਸ਼ ਨੂੰ ਪਰਮ ਵੈਭਵ ਤੇ ਪਹੁੰਚਾਉਣਾ, ਅਸੀਂ ਉਸ ਰਾਹ ਤੇ ਚੱਲੇ ਹਾਂ ਔਰ ਉਹ ਰਾਹ ਸਿਰਾ ਜਿਹੜਾ ਸਾਡਾ ਔਖਾ ਹੈ, ਪਰ ਅਸੀਂ ਉਸੇ ਔਖੇ ਰਾਹ ਨੂੰ ਵੀ ਪਿਆਰ ਦੇ ਨਾਲ ਹੀ ਪਾਰ ਕਰਾਂਗੇ।